ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਜਾਰੀ ਹੋਏ ਅੰਕੜਿਆਂ ਦੇ ਅਨੁਸਾਰ ਫਰਵਰੀ ਮਹੀਨੇ ਮੁਲਕ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ ਦੋ ਪੁਆਇੰਟ ਛੇ ਫੀਸਦ ਦਰਜ ਕੀਤੀ ਹੈ। ਫੈਡਰਲ ਸਰਕਾਰ ਦੇ ਵੱਲੋਂ ਦੋ ਮਹੀਨੇ ਦੇ ਲਈ ਐਲਾਨੀ ਜੀਐਸਟੀ ਛੋਟ ਫਰਵਰੀ ਦੇ ਮੱਧ ਦੇ ਵਿੱਚ ਖਤਮ ਹੋਣ ਤੋਂ ਬਾਅਦ ਮਹਿੰਗਾਈ ਦਰ ਦੇ ਵਿੱਚ ਤਿੱਖਾ ਵਾਧਾ ਨਜ਼ਰ ਆਇਆ ਹੈ। ਜਨਵਰੀ ਦੇ ਵਿੱਚ ਮਹਿੰਗਾਈ ਦਰ ਇੱਕ ਪੁਆਇੰਟ ਨੌਂ ਫੀਸਦ ਦਰਜ ਕੀਤੀ ਗਈ ਸੀ। ਇਸ ਮਹੀਨੇ ਦੌਰਾਨ ਘਰੇਲੂ ਸਮਾਨ ਦੀ ਵਸਤੂਆਂ ਤੋਂ ਲੈ ਕੇ ਰੈਸਟੋਰੈਂਟਾਂ ਦੇ ਵਿੱਚ ਖਾਣਾ ਖਾਣ ਵਰਗੀਆਂ ਕਈ ਚੀਜ਼ਾਂ ਤੋਂ ਜੀਐਸਟੀ ਐਚਐਸਟੀ ਦੇ ਵਿੱਚ ਛੋਟ ਚੱਲ ਰਹੀ ਸੀ। ਰਾਇਟਰਸ ਦੇ ਵੱਲੋਂ ਸਰਵੇਖਣ ਕੀਤੇ ਗਏ ਅਰਥਸ਼ਾਸਤਰੀਆਂ ਨੇ ਫਰਵਰੀ ਦੀ ਮਹਿੰਗਾਈ ਦਰ ਦੋ ਪੁਆਇੰਟ ਦੋ ਫੀਸਦ ਹੋਣ ਦਾ ਅਨੁਮਾਨ ਲਗਾਇਆ ਸੀ, ਪਰ ਜਿਹੜੀ ਮਹਿੰਗਾਈ ਦਰ ਉਹ ਇਸ ਨਾਲੋਂ ਕਿਤੇ ਵੱਧ ਦਰਜ ਹੋਈ ਹੈ। ਸਟੈਟਿਸਟਿਕਸ ਕੈਨੇਡਾ ਦਾ ਖਪਤਕਾਰ ਕੀਮਤ ਸੂਚਕਾਂਕ ਯਾਨੀ ਕਿ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੈ, ਉਹ ਕੈਨੇਡੀਅਨਸ ਦੇ ਵੱਲੋਂ ਅਦਾ ਕੀਤੀ ਅੰਤਮ ਰਕਮ ਦੇ ਉੱਤੇ ਆਧਾਰਿਤ ਹੁੰਦਾ ਹੈ, ਯਾਨੀ ਇਸ ਦੇ ਵਿੱਚ ਵਿਕਰੀ ਟੈਕਸ ਵੀ ਸ਼ਾਮਿਲ ਹੁੰਦਾ ਹੈ। ਏਜੰਸੀ ਦੇ ਅੰਕੜੇ ਦਰਸਾਉਂਦੇ ਨੇ ਕਿ ਜੇ ਫਰਵਰੀ ਦੇ ਵਿੱਚ ਅੱਧ ਮਹੀਨੇ ਟੈਕਸ ਛੋਟ ਨਾ ਹੁੰਦੀ ਤਾਂ ਮਹਿੰਗਾਈ ਦਰ ਤਿੰਨ ਫੀਸਦ ਦਰਜ ਹੋਣੀ ਸੀ। ਪੰਦਰਾਂ ਫਰਵਰੀ ਤੱਕ ਟੈਕਸ ਛੋਟ ਰਹਿੰਦਿਆਂ ਰੈਸਟੋਰੈਂਟ ਦੇ ਖਾਣੇ ਦੀਆਂ ਕੀਮਤਾਂ ਦੇ ਵਿੱਚ ਸਾਲ ਦਰ ਸਾਲ ਆਧਾਰ ਦੇ ਉੱਤੇ ਇੱਕ ਪੁਆਇੰਟ ਚਾਰ ਫੀਸਦ ਕਮੀ ਦਰਜ ਹੋਈ। ਪਰ ਸਟੈਟਕਾਨ ਨੇ ਕਿਹਾ ਹੈ ਕਿ ਮਹੀਨੇ ਦੇ ਮੱਧ ਤੋਂ ਜੀਐਸਟੀ ਐਚਐਸਟੀ ਮੁੜ ਲਾਗੂ ਹੋਣ ਕਰਕੇ ਰੈਸਟੋਰੈਂਟਾਂ ਦੇ ਵਿੱਚ ਖਾਣਾ ਮਹਿੰਗਾ ਪਿਆ ਅਤੇ ਇਸ ਨੇ ਮਹਿੰਗਾਈ ਦਰ ਨੂੰ ਉੱਪਰ ਵੱਲ ਨੂੰ ਦਰਜ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਸ਼ਰਾਬ, ਬੱਚਿਆਂ ਦੇ ਕੱਪੜੇ ਤੇ ਖਿਡੌਣੇ ਵੀ ਟੈਕਸ ਛੋਟ ਦੇ ਵਿੱਚ ਸ਼ਾਮਿਲ ਸਨ ਅਤੇ ਫਰਵਰੀ ਦੌਰਾਨ ਵੀ ਇਹਨਾਂ ਨੂੰ ਖਰੀਦਣ ਦਾ ਕੁਝ ਕੁੱਲ ਖਰਚਾ ਘਟਿਆ, ਪਰ ਜਨਵਰੀ ਜਿੰਨਾ ਨਹੀਂ ਘਟਿਆ। ਪਿਛਲੇ ਮਹੀਨੇ ਸੀਪੀਆਈ ਹਰੇਕ ਸੂਬੇ ਦੇ ਵਿੱਚ ਉੱਪਰ ਆ ਗਿਆ ਤੇ ਸਭ ਤੋਂ ਤੇਜ਼ੀ ਦੇ ਨਾਲ ਓਨਟਾਰੀਓ ਤੇ ਨਿਊ ਬ੍ਰੰਜ਼ਵਿਕ ਦੇ ਵਿੱਚ ਵਧਿਆ। ਜਨਵਰੀ ਦੇ ਮੁਕਾਬਲੇ ਫਰਵਰੀ ਵਿੱਚ ਗੈਸ ਦੀਆਂ ਕੀਮਤਾਂ ਜ਼ੀਰੋ ਪੁਆਇੰਟ ਛੇ ਫੀਸਦ ਵਧੀਆਂ, ਪਰ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਕਮੀ ਦਰਜ ਹੋਈ ਹੈ, ਜਿਸ ਕਰਕੇ ਸਮੁੱਚੀ ਮਹਿੰਗਾਈ ਦਰ ਦੇ ਵਿੱਚ ਇਸ ਦਾ ਮਦਦਗਾਰ ਯੋਗਦਾਨ ਰਿਹਾ ਤੇ ਫਰਵਰੀ ਦੇ ਮਹਿੰਗਾਈ ਅੰਕੜੇ ਸਿੱਧੇ ਤੌਰ ਤੇ ਅਮਰੀਕਾ ਵੱਲੋਂ ਕੈਨੇਡਾ ਤੇ ਲਾਏ ਟੈਰਿਫਾਂ ਤੇ ਕੈਨੇਡਾ ਦੇ ਜਵਾਬੀ ਟੈਰਿਫਾਂ ਦੇ ਪ੍ਰਭਾਵ ਨੂੰ ਨਹੀਂ ਦਰਸਾਉਂਦੇ। ਲੋਅਰ ਮੇਨਲੈਂਡ ਦੇ ਵਿੱਚ ਪੋਸਟ ਸੈਕੰਡਰੀ ਸੰਸਥਾਵਾਂ ਦੇ ਵਿੱਚ ਵੱਧ ਰਹੇ ਨੁਕਸਾਨ ਘਟਾਉਣ ਤੇ ਓਵਰਡੋਜ਼ ਰੋਕਥਾਮ ਸਪਲਾਈ ਦੀ ਉਪਲਬਧਤਾ ਦੀਆਂ ਮੰਗਾਂ ਦਾ ਜਵਾਬ ਦਿੱਤਾ ਜਾ ਰਿਹਾ ਹੈ। ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਵੈਨਕੂਵਰ ਬੋਰਨ ਕੈਲਿਨ ਸਿਡਨੀ ਮੈਂਕਟਾਇਰ ਸਟਾਰਕੋ ਨੂੰ ਫੈਂਟਨਿਲ ਜ਼ਹਿਰ ਦੇਣ ਤੋਂ ਬਾਅਦ ਉਸ ਦੀ ਮੌਤ ਹੋਈ ਸੀ ਤੇ ਬਾਅਦ ਦੇ ਵਿੱਚ ਉਹ ਵਿਕਟੋਰੀਆ ਯੂਨੀਵਰਸਿਟੀ ਦੇ ਉਸ ਦੇ ਡੋਰਮ ਰੂਮ ਦੇ ਵਿੱਚ ਮਿਲੀ ਸੀ। ਉਸ ਦੀ ਮੌਤ ਦੇ ਨਤੀਜੇ ਵਜੋਂ ਦੋਸਤਾਂ, ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਦੇ ਵੱਲੋਂ ਬੀਸੀ ਕੈਂਪਸਾਂ ਦੇ ਵਿੱਚ ਰੋਕਥਾਮ ਵਾਲੇ ਨਲੈਕਸੋਨ ਕਿੱਟਾਂ ਦੇ ਉਪਲਬਧ ਕਰਾਉਣ ਦੇ ਲਈ ਕਾਲਾਂ ਆਈਆਂ। ਪਿਛਲੇ ਹਫ਼ਤੇ ਤੱਕ ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਆਪਣੇ ਵੈਨਕੂਵਰ ਅਤੇ ਸਰੀ ਕੈਂਪਸਾਂ ਦੇ ਨਾਲ-ਨਾਲ ਰਿਹਾਇਸ਼ੀ ਤੇ ਰਿਹਾਇਸ਼ੀ ਇਮਾਰਤਾਂ ਦੇ ਵਿੱਚ ਉਹ ਕਿੱਟਾਂ ਸਥਾਪਿਤ ਕਰ ਦਿੱਤੀਆਂ ਨੇ। ਮੌਮ ਸਟਾਪ ਦਾ ਹਾਰਮ ਦੇ ਸਹਿ ਸੰਸਥਾਪਕ ਲੈਸਲੀ ਮੈਕਬੇਨ ਯੂਨੀਵਰਸਿਟੀ ਦੇ ਇਸ ਕਦਮ ਦਾ ਸਵਾਗਤ ਕਰਦੇ ਨੇ। ਨਲਕਸੋਨ ਓਪੀਓਇਡ ਨੂੰ ਰੋਕਦਾ ਹੈ, ਜਿਸ ਦੇ ਨਾਲ ਉਹ ਵਿਅਕਤੀ ਜਿਸ ਨੇ ਇਸ ਨੂੰ ਲਿੱਤਾ ਹੋਇਆ, ਯਾਨੀ ਕੋਈ ਡਰੱਗਜ਼ ਲਿੱਤੀ ਹੈ, ਤਾਂ ਉਹ ਸਾਹ ਉਹਨਾਂ ਨੂੰ ਲੈਣ ਦੇ ਵਿੱਚ ਮਦਦ ਕਰਦਾ ਹੈ। ਲੋਕ ਓਵਰਡੋਜ਼ ਦੇ ਨਾਲ ਹੀ ਜਿਹੜੇ ਨੇ ਉਹ ਮਰ ਜਾਂਦੇ ਨੇ ਕਿਉਂਕਿ ਉਹ ਸਾਹ ਨਹੀਂ ਲੈ ਪਾਉਂਦੇ, ਇਸੇ ਲਈ ਇਹ ਕਿੱਟ ਮਦਦਗਾਰ ਹੈ। ਇਹੀ ਵਿਧੀ ਹੈ ਕਿ ਇਸ ਲਈ ਨਲੋਕਸੋਨ ਕਿੱਟਾਂ ਨੂੰ ਭਰਤੀ ਮਤਲਬ ਰੱਖਿਆ ਜਾਵੇ ਹਰ ਕਿਤੇ ਤੇ ਇਸ ਨੂੰ ਇਹ ਰੋਕਣ ਦੇ ਵਿੱਚ ਮਦਦ ਕਰ ਸਕੇ। ਮੌਮ ਸਟਾਪ ਦਾ ਹਾਰਮ ਦੇ ਵੱਲੋਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਇਮਾਰਤ ਦੇ ਅੰਦਰ ਆਸਾਨੀ ਨਾਲ ਲੱਭਣਯੋਗ ਸਥਾਨਾਂ ਦੇ ਉੱਤੇ ਇਹਨਾਂ ਕਿੱਟਾਂ ਦੀ ਸਥਾਪਨਾ ਦੇ ਨਾਲ ਇਸ ਦੇ ਨਾਲ ਕੁਝ ਕਿਸਮ ਦੀ ਸਿਖਲਾਈ ਵੀ ਹੋਵੇਗੀ। ਉਹ ਦੱਸਦੇ ਨੇ ਕਿ ਕਿੱਟਾਂ ਨੂੰ ਪਹੁੰਚਯੋਗ ਬਣਾਉਣਾ ਇੱਕ ਚੰਗੀ ਸ਼ੁਰੂਆਤ ਹੈ, ਪਰ ਉਹ ਸੋਚਦੇ ਨੇ ਕਿ ਲੋਕਾਂ ਨੂੰ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਬਾਰੇ ਜਾਗਰੂਕ ਕਰਨ ਦੇ ਲਈ ਅਜੇ ਵੀ ਹੋਰ ਕੁਝ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਜਾਗਰੂਕਤਾ ਦੀ ਲੋੜ ਹੈ ਕਿ ਨਲਕਸੋਨ ਇੱਕ ਜਾਨ ਬਚਾ ਸਕਦੀ ਹੈ, ਪਰ ਇਹ ਇਸ ਸਵਾਲ ਦਾ ਵੀ ਜਵਾਬ ਦਿੰਦਾ ਹੈ, ਖੈਰ ਸਾਨੂੰ ਨਲਕਸੋਨ ਦੀ ਲੋੜ ਕਿਉਂ ਹੈ? ਸਾਨੂੰ ਇਸ ਦੀ ਲੋੜ ਹੈ ਕਿਉਂਕਿ ਇਹ ਬਹੁਤ ਹੀ ਜ਼ਹਿਰੀਲੀ ਦਵਾਈ ਦੀ ਸਪਲਾਈ ਹੈ ਤੇ ਐਸਐਫਯੂ ਦਾ ਕਹਿਣਾ ਹੈ ਕਿ ਇਸ ਦੀ ਕੈਂਪਸ ਪਬਲਿਕ ਸੇਫਟੀ ਟੀਮ ਦੇ ਮੈਂਬਰ ਫਸਟ ਏਡ ਸਿਖਲਾਈ ਪ੍ਰਾਪਤ ਨੇ, ਨਲਕਸੋਨ ਕਿੱਟਾਂ ਰੱਖਦੇ ਨੇ ਤੇ ਇਸ ਸੰਭਾਵੀ ਤੌਰ ਤੇ ਜੀਵਨ ਬਚਾਉਣ ਵਾਲੀ ਦਵਾਈ ਦੇ ਪ੍ਰਬੰਧਨ ਲਈ ਸਿਖਲਾਈ ਵੀ ਪ੍ਰਾਪਤ ਹਨ। ਇਸ ਤੋਂ ਇਲਾਵਾ ਕੈਂਪਸ ਪਬਲਿਕ ਸੇਫਟੀ ਨੇ ਫਰੇਜ਼ਰ ਹੈਲਥ ਅਥਾਰਟੀ ਦੇ ਨਾਲ ਸਾਂਝੇਦਾਰੀ ਦੇ ਵਿੱਚ ਸੌ ਤੋਂ ਵੱਧ ਐਸਐਫਯੂ ਕਮਿਊਨਿਟੀ ਮੈਂਬਰਾਂ ਨੂੰ ਨਲਕਸੋਨ ਅਤੇ ਨੁਕਸਾਨ ਘਟਾਉਣ ਦੀ ਸਿਖਲਾਈ ਵੀ ਪ੍ਰਦਾਨ ਕੀਤੀ ਹੈ।